Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ, ਖਵਾਜਾ ਸਾਹਿਬ ਦੀ ਇੱਕ ਸਲਾਮ ਦੁਆ ਦੇਣ ਜਾ ਰਹੇ ਹਾਂ। ਇਹ ਜਿਹੜੀ ਸਲਾਮ ਦੁਆ ਆ ਖਵਾਜਾ ਸਾਹਿਬ ਦੀ, ਬਹੁਤ ਹੀ ਪਾਵਰਫੁਲ ਸਲਾਮ ਦੁਆ ਆ। ਜਿਹੜਾ ਵੀ ਖਵਾਜਾ ਸਾਹਿਬ ਦੀ ਇਹ ਸਲਾਮ ਦੁਆ ਨੂੰ ਕਰੇਗਾ, ਸਵੇਰੇ ਸ਼ਾਮ ਜਿਹੜਾ ਜਪੇਗਾ, ਉਹਦੇ ਆਲੇ ਦੁਆਲੇ ਕੋਈ ਵੀ ਇੱਲ ਬਲਾ ਭਟਕ ਨਹੀਂ ਸਕਦੀ। ਔਰ ਤੁਹਾਡੇ ਆਲੇ ਦੁਆਲੇ ਜਿਹੜੇ ਖਵਾਜਾ ਸਾਹਿਬ ਦੀ ਖਿਦਮਤ ਦੇ ਵਿੱਚ ਮੁਅੱਕਲ ਜਿਹੜੇ ਰਹਿੰਦੇ ਨੇ, ਸੇਵਾ ਕਰਦੇ ਨੇ, ਉਹ ਤੁਹਾਡੀ ਸੇਵਾ ਦੇ ਵਿੱਚ ਰਹਿਣਗੇ। ਜਦੋਂ ਇਹ ਸਲਾਮ ਦੁਆ ਪੜ੍ਹਨੀ ਹੈ, ਪਾਕ ਸਾਫ਼ ਹੋ ਕੇ ਪੜ੍ਹਨੀ ਹੈ, ਬਹੁਤ ਹੀ ਪਾਵਰਫੁਲ ਸਲਾਮ ਦੁਆ ਆ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਖਵਾਜਾ ਸਾਹਿਬ ਦੀ ਇਸ ਦੁਆ ਸਲਾਮ ਬਾਰੇ, ਜਿਹੜੀ ਕਿ ਬਹੁਤ ਹੀ ਪਾਵਰਫੁਲ ਸਲਾਮ ਦੁਆ ਆ। ਇਹ ਇਹ ਜਿਹੜੀ ਸਲਾਮ ਦੁਆ ਆ, ਇਹ ਆਮ ਖਾਸ ਸਲਾਮ ਦੁਆ ਨਹੀਂ ਹੈਗੀ ਔਰ ਪੜ੍ਹਨ ਨੂੰ ਬਹੁਤ ਸੌਖੀ ਜਿਹੀ ਇਹ ਸਲਾਮ ਦੁਆ ਆ। ਜਿਹਨੇ ਵੀ ਪੜ੍ਹ ਲਈ, ਉਹਦੇ ਸੁੱਤੇ ਭਾਗ ਜਾਗ ਜਾਣਗੇ, ਉਹਦੇ ਕਰਮਾਂ ਦਾ ਜਿਹੜਾ ਕਹਿ ਲਓ ਕਿ ਜਿਹੜਾ ਲੇਖਾ ਜੋਖਾ ਆ, ਮਾਲਕ ਆਪ ਹੀ ਕੱਟੇਗਾ। ਤੇ ਤੁਸੀਂ ਬਸ ਸੇਵਾ ਦੇ ਵਿੱਚ ਲੱਗ ਜਾਓ, ਆਪਣੇ ਕਰਮਾਂ ਨੂੰ ਆਪਣੇ ਮਾਲਕ ਦੇ ਨਾਲ ਜੋੜ ਕੇ ਇਸ ਦੁਆ ਦੇ ਨਾਲ ਜੋੜ ਲਓ। ਤੁਹਾਡੇ ਜਿਹੜੇ ਦਿਨ ਆ, ਥੋੜ੍ਹੇ ਦਿਨਾਂ ਦੇ ਵਿੱਚ ਹੀ ਦੇਖਿਓ ਬਦਲ ਜਾਣਗੇ। ਇਸ ਸਲਾਮ ਦੁਆ ਦੀ ਇਹ ਖਾਸੀਅਤ ਆ। ਬਾਕੀ ਤੁਹਾਨੂੰ ਪਤਾ ਹੀ ਹੈ, ਖਵਾਜਾ ਸਾਹਿਬ ਬਹੁਤ ਹੀ ਵੱਡੇ ਪੀਰ ਨੇ ਔਰ ਇਹਨਾਂ ਦਾ ਨਾਂ ਲੈਣ ਦੇ ਨਾਲ ਹੀ ਬੰਦੇ ਜਿਹੜੇ ਕਿ ਕਹਿ ਲਓ ਇੱਲ ਬਲਾਵਾਂ ਵੈਸੇ ਦੂਰ ਹੋ ਜਾਂਦੀਆਂ ਆ, ਕਿਉਂ ਕਰਕੇ ਬਹੁਤ ਮੰਨੇ ਹੋਏ ਪੀਰ ਸੀਗੇ। ਇਹਨਾਂ ਨੂੰ ਵਲੀਆਂ ਦੇ ਵਲੀ ਵੀ ਕਿਹਾ ਜਾਂਦਾ ਆ ਔਰ ਬਹੁਤ ਹੀ ਉੱਚੀ ਸ਼ਖਸੀਅਤ ਸੀ ਖਵਾਜਾ ਸਾਹਿਬ। ਇਹਨਾਂ ਦੇ ਨਾਲ ਜਿਹੜੀਆਂ ਵੀ ਤਾਕਤਾਂ ਚੱਲਦੀਆਂ ਆ, ਉਹ ਸਾਰੀਆਂ ਤਾਕਤਾਂ ਤੁਹਾਡੀ ਖਿਦਮਤ ਦੇ ਵਿੱਚ ਰਹਿਣਗੀਆਂ। ਜਿਹੜੇ ਵੀ ਸੇਵਾਦਾਰ ਜਾਂ ਕਹਿ ਲਓ ਮੌਕਲ ਜਿਹੜੇ ਇਹਨਾਂ ਦੀ ਸੇਵਾ ਦੇ ਵਿੱਚ ਖਿਦਮਤ ਰਹਿੰਦੇ ਨੇ, ਜੇ ਇਸ ਸਲਾਮ ਦੁਆ ਨੂੰ ਤੁਸੀਂ ਰੋਜ਼ ਪੜ੍ਹਦੇ ਹੋ, ਰੋਜ਼ ਇਸ ਸਲਾਮ ਦੁਆ ਨੂੰ ਜੇ ਪੜ੍ਹਦੇ ਹੋ, ਉਹ ਸਾਡੀ ਸੇਵਾ ਦੇ ਵਿੱਚ ਬੈਠਦੇ ਨੇ, ਤੁਹਾਡਾ ਸਾਰੇ ਕੰਮ ਤੁਹਾਡੇ ਉਹ ਆਪ ਰਾਸ ਕਰਨਗੇ। ਤੁਹਾਡੇ ਵਿਗੜੇ ਕੰਮ ਜਿੰਨੇ ਵੀ ਹੋਣਗੇ, ਉਹਨਾਂ ਨੇ ਆਪ ਹੀ ਬਣਾ ਦੇਣੇ ਆ। ਤੁਹਾਨੂੰ ਕਿਤੇ ਕੁਛ ਕਰਨ ਦੀ ਲੋੜ ਨਹੀਂ ਪੈਣੀ, ਸਿਰਫ ਤੁਸੀਂ ਬੈਠ ਕੇ ਸਲਾਮ ਦੁਆ ਨੂੰ ਸਵੇਰੇ ਸ਼ਾਮ ਜਪਣਾ ਆ। ਜਿਹਨੇ ਵੀ ਇਸ ਸਲਾਮ ਦੁਆ ਨੂੰ ਜਪਿਆ ਆ, ਉਹਦਾ ਬੇੜਾ ਪਾਰ ਹੋਇਆ ਆ। ਸਾਡੇ ਬਜ਼ੁਰਗਾਂ ਦੀ ਦਿੱਤੀ ਹੋਈ ਇਹ ਸਲਾਮ ਦੁਆ ਆ, ਜਿਹੜੀ ਕਿ ਅਸੀਂ ਅੱਜ ਤੁਹਾਨੂੰ ਦੇਣ ਜਾ ਰਹੇ ਹਾਂ, ਕਿਉਂ ਕਰਕੇ ਤੁਸੀਂ ਸਾਡੇ ਨਾਲ ਪਰਿਵਾਰ ਦਾ ਹਿੱਸਾ ਹੋ, ਸਾਡੇ ਪਰਿਵਾਰ ਤੇ ਸਾਡੇ ਚੈਨਲ ਦੇ ਨਾਲ ਤੁਸੀਂ ਲੋਕ ਜੁੜੇ ਹੋ ਆ। ਬਹੁਤ ਲੋਕ ਸਾਡੇ ਚੈਨਲ ਤੋਂ ਜਿਨ੍ਹਾਂ ਦੇ ਕੰਮਕਾਰ ਖਰਾਬ ਹੋਏ ਸੀ, ਉਹਨਾਂ ਨੇ ਆਪਣੇ ਕੰਮਕਾਰਾਂ ਨੂੰ ਬਣਾਇਆ ਵੀ ਹੈ। ਕੁਛ ਬੜੇ ਲੋਕ ਲੋਕਾਂ ਨੇ ਆਪਣਾ ਬੇੜਾ ਪਾਰ ਕੀਤਾ ਆ। ਤੇ ਹੋਰ ਵੀ ਅੱਗੇ ਤੁਹਾਡੇ ਲਈ ਤੁਹਾਡੀ ਖਿਦਮਤ ਦੇ ਵਿੱਚ ਅਸੀਂ ਇਹੋ ਜਿਹੀਆਂ ਵੀਡੀਓ ਤੇ ਇਸ ਇਹੋ ਜਿਹੇ ਪਾਵਰਫੁਲ ਕਲਾਮ, ਦੁਆਵਾਂ, ਢਾਲੇ ਲੈ ਕੇ ਅਸੀਂ ਹਮੇਸ਼ਾ ਹਾਜ਼ਰ ਰਵਾਂਗੇ। ਪਰ ਇਹ ਜਿਹੜਾ ਸਲਾਮ ਦੁਆ ਤੁਹਾਨੂੰ ਦੇਣ ਜਾ ਰਹੇ ਹਾਂ, ਇਹ ਜਿਹੜੀ ਸਲਾਮ ਦੁਆ ਆ, ਇਹਦੇ ਵਿੱਚ ਇੰਨੀਆਂ ਕੁ ਤਾਕਤਾਂ ਆ, ਜਦੋਂ ਤੁਸੀਂ ਪੜ੍ਹਨ ਲੱਗ ਪਏ, ਬੈਠ ਗਏ ਪਾਕ ਸਾਫ਼ ਹੋ ਕੇ, ਇਹਨੂੰ ਕੋਈ ਵੀ ਪੜ੍ਹ ਸਕਦਾ, ਠੀਕ ਹੈ। ਲੇਡੀਜ਼ ਵੀ ਪੜ੍ਹ ਸਕਦੀਆਂ, ਬੰਦੇ ਪੜ੍ਹ ਸਕਦੇ ਆ। ਇਹਨੂੰ ਘਰ 'ਚ ਵੀ ਕਰ ਸਕਦੇ ਹੋ ਜਾਂ ਤੁਸੀਂ ਦਰਾ ਦਰਿਆ ਦੇ ਕੰਢੇ 'ਤੇ ਵੀ ਜਾ ਕੇ ਕਰ ਸਕਦੇ ਹੋ। ਜੇ ਘਰ 'ਚ ਕਰਨਾ ਆ, ਫਿਰ ਜਦੋਂ ਤੁਸੀਂ ਘਰ ਦੇ ਵਿੱਚ ਸਲਾਮ ਦੁਆ ਨੂੰ ਪੜ੍ਹਨਾ ਆ, ਆਸਣ ਲੈ ਲੈਣਾ, ਆਸਣ 'ਤੇ ਬੈਠ ਕੇ ਇਸ ਸਲਾਮ ਦੁਆ ਨੂੰ ਪੜ੍ਹਨਾ ਆ। ਕੋਲ ਪਾਣੀ ਦਾ ਇੱਕ ਗਲਾਸ ਰੱਖ ਲੈਣਾ ਜਾਂ ਪਾਣੀ ਦਾ ਲੋਟਾ ਰੱਖ ਲੈਣਾ ਅਤੇ ਉਹਦੇ ਵਿੱਚ ਤੁਸੀਂ ਆਪਣੀ ਇੱਕ ਉਂਗਲ ਡੁਬੋ ਦੇਣੀ ਆ। ਇੱਕ ਉਂਗਲ ਜਲ ਦੇ ਵਿੱਚ ਤੁਹਾਡੀ ਹੋਣੀ ਚਾਹੀਦੀ, ਸਰੀਰ ਦਾ ਅੰਗ ਜਿਹੜਾ ਕੋਈ ਵੀ ਜਲ ਦੇ ਨਾਲ ਟੱਚ ਹੋਣਾ ਚਾਹੀਦਾ ਹੈ। ਜਦੋਂ ਤੁਸੀਂ ਇਸ ਸਲਾਮ ਦੁਆ ਨੂੰ ਪੜ੍ਹੋਗੇ, ਜਦੋਂ ਤੁਸੀਂ ਜਲ ਦੇ ਨਾਲ ਕਨੈਕਟ ਹੋ ਕੇ ਜਲ ਨੂੰ ਟੱਚ ਕਰਕੇ ਪੜ੍ਹੋਗੇ, ਤਾਂ ਤੁਸੀਂ ਤੁਹਾਨੂੰ ਉਸ ਜਲ ਦੇ ਵਿੱਚੋਂ ਖਵਾਜਾ ਸਾਹਿਬ ਦੀ ਰਹਿਮਤ ਮਿਲਣੀ ਸ਼ੁਰੂ ਹੋ ਜਾਏਗੀ ਔਰ ਤੁਹਾਡੇ ਉਸ ਜਲ ਦੇ ਵਿੱਚੋਂ ਤੁਹਾਨੂੰ ਐਸੀ ਤਾਕਤ ਮਿਲਣੀ ਸ਼ੁਰੂ ਹੋ ਜਾਣੀ ਆ ਹੌਲੀ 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 ਹੌਲੀ। ਤੇ ਜਿੰਨਾ ਚਿਰ ਤੁਸੀਂ ਇਸ ਸਲਾਮ ਦੁਆ ਨੂੰ ਪੜ੍ਹਨਾ ਆ, ਤੁਹਾਡੀ ਜਿਹੜੀ ਉਂਗਲ ਆ ਪਾਣੀ ਦੇ ਵਿੱਚ ਹੀ ਡੁੱਬੀ ਹੋਣੀ ਚਾਹੀਦੀ ਆ ਥੋੜ੍ਹੀ ਜਿਹੀ। ਜੇ ਟੱਚ ਹੋਊਗੀ ਤਾਂ ਤੁਹਾਨੂੰ ਜਿਹੜੀ ਰਹਿਮਤ ਆ ਮਿਲਦੀ ਰਹੇਗੀ, ਕਿਉਂ ਕਰਕੇ ਖਵਾਜਾ ਸਾਹਿਬ ਪਾਣੀ ਦੇ ਵਿੱਚ ਵਿਰਾਜਮਾਨ ਰਹਿੰਦੇ ਨੇ। ਤੁਸੀਂ ਕਿਤੇ ਵੀ ਬੈਠੇ ਹੋ, ਜਲ ਤੁਹਾਡੇ ਕੋਲ ਹੋਣਗੇ, ਤੁਹਾਡੀ ਰੱਖਿਆ ਕਰਨਗੇ, ਤੁਹਾਡੇ ਨਾਲ ਅੰਗ ਸੰਗ ਸਹਾਈ ਹੋਣਗੇ। ਔਰ ਜਿੱਦਾਂ ਮੈਂ ਦੱਸਿਆ ਕਿ ਸਲਾਮ ਦੁਆ ਪੜ੍ਹਨ ਦੇ ਨਾਲ ਜਿਹੜੇ ਖਵਾਜਾ ਸਾਹਿਬ ਦੇ ਜਿਹੜੇ ਮੌਕਲ ਨੇ, ਜਿਹੜੇ ਸੇਵਾਦਾਰ ਨੇ, ਉਹ ਵੀ ਤੁਹਾਡੀ ਖਿਦਮਤ 'ਚ ਹੁੰਦੇ ਨੇ। ਤੁਸੀਂ ਕੋਈ ਵੀ ਜਿੱਦਾਂ ਤੁਸੀਂ ਆਪਣੀ ਕੋਈ ਆਸ ਮੁਰਾਦ ਹੈ, ਇਸ ਦੁਆ ਨੂੰ ਪੜ੍ਹ ਕੇ ਬੋਲ ਦੋਗੇ, ਉਹ ਤੁਹਾਡੀ ਆਸ ਮੁਰਾਦ ਪੂਰੀ ਹੋ ਜਾਏਗੀ। ਤੁਸੀਂ ਕਿਤੇ ਵੀ ਕਿਸੇ ਮੁਸ਼ਕਲ ਭੀੜ ਦੇ ਵਿੱਚ ਫਸੇ ਹੋ ਤਾਂ ਤੁਸੀਂ ਇਸ ਸਲਾਮ ਦੁਆ ਨੂੰ ਅਗਰ ਪੜ੍ਹ ਲਓਗੇ ਤਾਂ ਤੁਸੀਂ ਉਸ ਭੀੜ ਦੇ ਵਿੱਚੋਂ ਜਲਦ ਹੀ ਨਿਕਲ ਜਾਓਗੇ। ਕਿਉਂ ਕਰਕੇ ਜਦੋਂ ਜਦੋਂ ਵੀ ਅਸੀਂ ਔਖੇ ਟਾਈਮ ਦੇ ਵਿੱਚ ਮਾਲਕ ਨੂੰ ਯਾਦ ਕਰੀਏ ਤਾਂ ਮਾਲਕ ਸਾਡੇ ਨਾਲ ਅੰਗ ਸੰਗ ਸਹਾਈ ਹੁੰਦਾ ਹੈ। ਤੇ ਜੇ ਖਵਾਜਾ ਸਾਹਿਬ ਦੀ ਇਸ ਦੁਆ ਨੂੰ ਪੜ੍ਹ ਕੇ ਤੁਸੀਂ ਕੁਛ ਵੀ ਕੀਤਾ, ਤੁਹਾਡਾ ਕੰਮ ਰਾਸ ਹੋ ਜਾਊਗਾ। ਹੁਣ ਤੁਸੀਂ ਜਿਹੜੀ ਦੁਆ ਸਲਾਮ ਹੈ ਪਹਿਲਾਂ ਸੁਣ ਲਓ ਕੀ ਆ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਖਵਾਜਾ ਪੀਰ ਨੂੰ ਸਲਾਮ, ਤੁਹਾਡੇ ਬਜ਼ੁਰਗਾਂ ਨੂੰ ਸਲਾਮ, ਤੁਹਾਡੇ ਪੀਰੋ ਮੁਰਸ਼ਿਦ ਨੂੰ ਸਲਾਮ, ਤੁਹਾਡੇ ਚਾਹਣ ਵਾਲਿਆਂ ਨੂੰ ਸਲਾਮ, ਸਲਾਮ ਕੁੱਲ ਵਲੀਆਂ ਦੇ ਵਲੀ ਖਵਾਜਾ ਵਲੀ ਨੂੰ ਸਲਾਮ, ਸਲਾਮ ਸਲਾਮ ਸਲਾਮ। ਐਂਡ ਤੇ ਤਿੰਨ ਵਾਰ ਸਲਾਮ ਕਹਿਣਾ, ਠੀਕ ਹੈ ਜੀ। ਦੁਬਾਰਾ ਫੇਰ ਬੋਲ ਦਿੰਦਾ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਖਵਾਜਾ ਪੀਰ ਨੂੰ ਸਲਾਮ, ਤੁਹਾਡੇ ਬਜ਼ੁਰਗਾਂ ਨੂੰ ਸਲਾਮ, ਤੁਹਾਡੇ ਪੀਰੋ ਮੁਰਸ਼ਿਦ ਨੂੰ ਸਲਾਮ, ਤੁਹਾਡੇ ਚਾਹਣ ਵਾਲਿਆਂ ਨੂੰ ਸਲਾਮ, ਸਲਾਮ ਕੁੱਲ ਵਲੀਆਂ ਦੇ ਵਲੀ ਖਵਾਜਾ ਵਲੀ ਨੂੰ ਸਲਾਮ, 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 ਸਲਾਮ। ਤੇ ਤਿੰਨ ਵਾਰ ਸਲਾਮ ਕਹਿ ਕੇ ਤੁਸੀਂ ਅਰਜ਼ ਬੇਨਤੀ ਲਾ ਦੇਣੀ ਹੈ। ਤਾਂ ਤੁਸੀਂ ਇਹ ਦੇਖਿਓ ਸਲਾਮ ਜਦੋਂ ਤੁਸੀਂ ਇਸ ਦੁਆ ਫਰਿਆਦ ਨੂੰ ਜਦੋਂ ਬੋਲ ਦਿੱਤਾ, ਤੁਹਾਡੇ ਤੇ ਕਿੱਦਾਂ ਮਾਲਕ ਮਿਹਰਬਾਨ ਹੁੰਦਾ ਹੈ। ਕਿਉਂ ਕਰਕੇ ਜਦੋਂ ਮਾਲਕ ਨੂੰ ਯਾਦ ਕਰਕੇ ਆਪਾਂ ਕੁਛ ਵੀ ਧਿਆ ਕੇ ਕਰਦੇ ਹਾਂ ਤੇ ਮਾਲਕ ਸਾਡੇ ਨਾਲ ਹੀ ਹੁੰਦਾ ਆ। ਤੇ ਇਹ ਜਿਹੜੀ ਸਲਾਮ ਜਦੋਂ ਆਪਾਂ ਸਲਾਮ ਕਰਦੇ ਹਾਂ, ਜਿਸ ਤਰ੍ਹਾਂ ਆਪਾਂ ਕਿਸੇ ਨੂੰ ਨਮਸਤੇ ਵੀ ਬੁਲਾ ਦਿੰਦੇ ਹਾਂ, ਜਦੋਂ ਕੋਈ ਆਪਾਂ ਨਹੀਂ ਕਿਸੇ ਨੂੰ ਜਾਣਦੇ ਹੋਈਏ, ਆਪਾਂ ਕਿਸੇ ਨੂੰ ਨਮਸਤੇ ਕਹੀਏ ਜਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ, ਅਗਲਾ ਖੁਸ਼ ਹੋ ਜਾਂਦਾ ਕਿਉਂ ਬੋਲਦਾ ਕਿਉਂ। ਇਸੇ ਤਰ੍ਹਾਂ ਜਦੋਂ ਵੀ ਤੁਸੀਂ ਦਿਹਾੜੀ ਦੇ ਵਿੱਚ ਜਿੰਨੀ ਵਾਰ ਵੀ ਇਸ ਦੁਆ ਸਲਾਮ ਨੂੰ ਬੋਲੋਗੇ, ਤੁਹਾਡੇ ਖਵਾਜਾ ਸਾਹਿਬ ਤੁਹਾਡੇ 'ਤੇ ਮਿਹਰਬਾਨ ਰਹਿਣਗੇ ਤੇ ਤੁਹਾਡੇ ਅੰਗ ਸੰਗ ਸਹਾਈ ਰਹਿਣਗੇ, ਤੁਹਾਡੀ ਮਦਦਗਾਰ ਹੋਣਗੇ। ਕਿਸੇ ਵੀ ਤਰ੍ਹਾਂ ਦੀ ਕੋਈ ਭੀੜ ਤੁਹਾਡੇ 'ਤੇ ਪੈ ਕਦੇ ਨਹੀਂ ਪਵੇਗੀ। ਤੇ ਇਹ ਜਿਹੜੀ ਸਲਾਮ ਦੁਆ ਹੈ, ਜੇ ਤੁਸੀਂ ਇਕਤਾਲੀ ਦਿਨ ਬੈਠ ਕੇ ਪੜ੍ਹ ਲਿਆ ਤਾਂ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਤੇ ਜਿਹੜੀ ਲੇਡੀਜ਼ ਹੈ ਉਹ ਇੱਕੀ ਇੱਕੀ ਦਿਨ ਕਰਕੇ ਇਸ ਦੁਆ ਨੂੰ ਪੜ੍ਹ ਲੈਣ ਜਾਂ ਗਿਆਰਾਂ ਦਿਨ ਕਰਕੇ ਗਿਆਰਾਂ ਗਿਆਰਾਂ ਕਰਕੇ ਵੀ ਪੜ੍ਹ ਸਕਦੀਆਂ। ਤੇ ਇਹਨੂੰ ਇਕਤਾਲੀ ਦਿਨ ਪੂਰੇ ਕਰ ਲੈਣੇ ਆ, ਤਾਂ ਦੇਖਿਓ ਇਕਤਾਲੀਆਂ ਦਿਨਾਂ ਦੇ ਵਿੱਚ ਤੁਹਾਨੂੰ ਕਿੱਦਾਂ ਦੇ ਕੌਤਕ ਚਮਤਕਾਰ ਤੁਹਾਡੇ ਨਾਲ ਹੋਣੇ ਆ। ਜਿੱਦਾਂ ਤੁਹਾਨੂੰ ਦੱਸਿਆ, ਅਗਰਬੱਤੀ ਲਗਾ ਕੇ ਤੁਸੀਂ ਕੋਲ ਜਲ ਦਾ ਗਲਾਸ ਰੱਖ ਕੇ ਉਂਗਲ ਡੁਬੋ ਕੇ ਵਿੱਚ ਬੈਠ ਜਾਣਾ ਹੈ, ਖਵਾਜਾ ਸਾਹਿਬ ਨੂੰ ਫਰਿਆਦ ਕਰ ਦੇਣੀ ਹੈ। ਤੇ ਐਤਵਾਰ ਵਾਲੇ ਦਿਨ ਜਦੋਂ ਵੀ ਕੋਈ ਐਤਵਾਰ ਆਏਗਾ ਤੇ ਜਲ ਦੇ ਵਿੱਚ ਵਿੱਚ ਦਲੀਆ ਦੇ ਕੇ ਆਉਣਾ, ਤੁਸੀਂ ਦਲੀਆ ਜ਼ਰੂਰ ਦੇਣਾ ਇਹ ਜਿੰਨੇ ਦਿਨ ਤੁਸੀਂ ਇਸ ਦੁਆ ਨੂੰ ਪੜ੍ਹਨਾ। ਜਦੋਂ ਐਤਵਾਰ ਦੇ ਐਤਵਾਰ ਤੁਸੀਂ ਦਲੀਆ ਦੋਗੇ, ਘਰ ਬਹਿ ਕੇ ਇਸ ਫਰਿਆਦ ਨੂੰ ਕਰੋਗੇ, ਤਾਂ ਤੁਹਾਡਾ ਆਪਣੇ ਆਪ ਤੁਹਾਨੂੰ ਪਤਾ ਚੱਲਦਾ ਜਾਊਗਾ ਇਹਦੇ ਕਿੰਨੇ ਕੁ ਚਮਤਕਾਰ ਨੇ, ਕਿੰਨੇ ਕੁ ਤੁਹਾਨੂੰ ਲਾਭ ਮਿਲਣਗੇ। ਇਹਦਾ ਮੈਂ ਇਕੱਲਾ ਮਤਲਬ ਤੁਹਾਨੂੰ ਅੰਦਾਜ਼ਾ ਨਹੀਂ ਲਾ ਕੇ ਦੱਸ ਸਕਦਾ, ਕਿਉਂ ਕਰਕੇ ਭਗਤੀ ਦੇ ਵਿੱਚ ਹਰ ਇੱਕ ਬੰਦੇ ਨੂੰ ਅਲੱਗ-ਅਲੱਗ ਚੀਜ਼ ਮਿਲਦੀ ਹੈ ਔਰ ਜਿੱਡੀ ਤੁਹਾਡੀ ਭਗਤੀ ਤਪ ਵਧੀਆ ਹੋਏਗਾ, ਬਲ ਓਨਾ ਹੀ ਤੁਹਾਨੂੰ ਬਲ ਮਿਲੂਗਾ। ਬਾਕੀ ਤੁਸੀਂ ਅਜਮਾ ਕੇ ਵਰਤ ਕੇ ਕਰਕੇ ਦੇਖ ਲਿਓ, ਸਾਡੀ ਇਹ ਅਜਮਾਈ ਹੋਈ ਹੈ ਤੇ ਸਾਡੇ ਵੱਲੋਂ ਇਹ ਸੌ ਪਰਸੈਂਟ ਕੰਮ ਪੂਰਾ ਕਰਦੀ ਆ। ਤੇ ਦੋਸਤੋ, ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਇਹਨੂੰ ਲਾਈਕ, comment, ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।